Hi everybody, ਕਿੱਦਾਂ ਸਾਰੇ? I hope ਕਿ ਸਾਰੇ ਵੀਰ ਭਰਾ ਓਕੇ ਰਿਪੋਰਟ ਹੀ ਹੋਣਗੇ। ਤੇ ਅੱਜ ਸਵੇਰੇ ਜਿਹੜਾ ਹੈਗਾ ਵਾ ਆਪਣਾ ਸ਼ੁਰੂਆਤ ਵਲੋਗ ਦੀ, ਕਿਉਂਕਿ ਆਪਣੀ ਸੰਡੇ ਦੀ ਛੁੱਟੀ ਰਹੀ ਸੀ ਸੰਡੇ, ਇਸ ਕਰਕੇ ਵਲੋਗ ਕੋਈ ਅਪਲੋਡ ਨਹੀਂ ਹੋਇਆ, ਕਿਉਂਕਿ ਵਲੋਗ ਕੋਈ ਉਹਦੀ ਸ਼ੂਟ ਨਹੀਂ ਕੀਤਾ, ਕਿਉਂਕਿ ਵੀਕਲੀ ਛੇ ਦਿਨ ਦਾ ਜਿਹੜਾ ਹੈਗਾ ਵਾ ਪੂਰਾ ਵਲੋਗ ਆਪਣਾ ਬਣਦਾ ਵਾ ਤੇ ਇੱਕ ਰੈਸਟ ਚਾਹੀਦੀ ਹੁੰਦੀ ਬੋਡੀ ਨੂੰ ਵੀ ਤੇ ਆਪਣੇ ਫੋਨ ਵਗੈਰਾ ਨੂੰ ਵੀ, ਕਿਉਂਕਿ ਉਸ ਦਿਨ ਮੈਂ ਸੰਡੇ ਦਾ ਦਿਨ ਸਿਲੈਕਟ ਕੀਤਾ ਵਾ, ਸੰਡੇ ਆਪਣੀ ਛੁੱਟੀ ਹੋਏਗੀ। ਤੇ ਅੱਜ ਹੈਗਾ ਵਾ ਮੰਡੇ ਤੇ ਅੱਜ ਆਪਣੀ ਚੱਲੀ ਹੈ ਵਲੋਗ ਦੀ ਸ਼ੁਰੂਆਤ। ਤੇ ਉਹੀ ਸਵੇਰ ਡੇਲੀ ਤਰ੍ਹਾਂ ਅੱਜ ਮੰਮੀ ਡੈਡੀ ਪਹਿਲਾਂ ਹੀ ਚਲੇ ਗਏ ਕਿਤੇ, ਜਦੋਂ ਮੈਂ ਉੱਠਿਆ ਤੇ ਹੈਗੇ ਨਹੀਂ ਘਰ, ਤੇ ਨਹਾ ਧੋ ਕੇ ਤਿਆਰ ਸ਼ਿਆਰ ਹੋ ਗਏ। ਮੈਂ ਪਹਿਲਾਂ ਹੀ ਗਿਆ ਉੱਠ, ਹੁਣ ਆਪਣਾ ਕਾਵਾ ਕੂਵਾ ਡਰਿੰਕ ਕੀਤਾ ਵਾ ਤੇ ਮੈਂ ਹੁਣ ਵੇਖਣ ਡਿਆ ਵਾ ਕਿ ਜਾਣਾ ਵਾ ਤੇ ਕਦੋਂ ਘਰ ਆਉਣ ਤੇ ਮੈਂ ਜਾਵਾਂ। ਤੇ ਵਿਚਾਰੇ ਆਪਣੇ ਕੁੱਕੜ ਵੀ ਕੋਠੇ ਡੱਕ ਦਾ ਡੱਕ ਤੇ ਉਹਨਾਂ ਸਵੇਰੇ ਸਵੇਰੇ ਅੱਜ ਮੰਮੀ ਨੇ ਉਹਨਾਂ ਨੂੰ ਵੀ ਰੋਟੀ ਖਵਾਤੀ। ਤੇ ਹੁਣ ਜਿਹੜਾ ਹੈਗਾ ਵਾ ਕਿ ਆਪਣਾ ਮੈਂ ਸੋ ਕੈਫੇ 'ਚ ਜਾਣ ਦੀ ਸੋਚਦਾ ਪਿਆ, ਕਿਉਂਕਿ ਉੱਥੇ ਥੋੜ੍ਹਾ ਮੈਨੂੰ ਕੰਮ ਵੀ ਵਾਈਫਾਈ ਬਾਰੇ ਪੁੱਛਣਾ ਸੀ, ਤੇ ਉਹ ਵਿਚਾਰੇ ਘਰ ਦੇ ਗਏ ਬਾਹਰ। ਤੇ ਹੁਣ ਮੈਂ ਵੇਖਣ ਡਿਆ ਕਿ ਘਰ ਆਉਣ ਤੇ ਮੈਂ ਜਾਵਾਂ, ਪਰ ਉਹ ਹੱਲੇ ਆਉਣ ਹੀ ਨਹੀਂ ਦੇ। ਡੈਡੀ ਮੰਮੀ ਡੈਡੀ ਡੈਡੀ ਨੇ ਵੱਲੇ ਕੀ ਕਹਿੰਦੇ ਜਾਣਾ ਆਪਣਾ ਲੇਟ ਥੋੜ੍ਹਾ ਜਿਹਾ, ਤੇ ਸ਼ਾਇਦ ਉੱਥੇ ਹੀ ਮੰਮੀ ਨੂੰ ਲੈ ਗਏ, ਕਿਉਂਕਿ ਡਾਕਟਰ ਡੂਕਟਰ ਕੋਲ ਲੈ ਕੇ ਜਾਣਾ ਸੀ ਤੇ ਚੈੱਕਅਪ ਕਰਵਾਉਣ ਲਈ, ਤੇ ਅੱਜ ਉੱਥੇ ਲੈ ਗਏ। ਅੱਛਾ, ਪਤਾ ਨਹੀਂ ਟਾਈਮ ਕਿਉਂ ਲੱਗ ਗਿਆ ਨਾ। ਚਲੋ ਕੋਈ ਨਾ, ਹੁਣ ਹੈ ਕਿ ਡੈਡੀ ਵੀ ਥੋੜ੍ਹਾ ਕੰਮ ਤੇ ਲੇਟ ਜਾਣਗੇ ਅੱਜ। ਤੇ ਹੁਣ ਮੈਂ ਵੇਟ ਕਰਦਾ ਪਿਆ ਕਦੋਂ ਘਰ ਹੋਣ ਤੇ ਮੈਂ ਵੀ ਹੁਣ ਨੈਕਸਟ ਆਪਣੇ ਕੰਮ ਲਈ ਨਿਕਲਾਂ। ਪਾਪਾ ਜੀ ਘਰ ਆ ਗਏ ਹੁਣ ਤੇ ਪਾਪਾ ਜੀ ਕਹਿੰਦੇ ਮੈਨੂੰ ਛੱਡ ਆ, ਤੇ ਹੁਣ ਮੈਂ ਚੱਲਣਾ ਪਾਪਾ ਜੀ ਨੂੰ ਛੱਡਣਾ, ਤੇ ਉਸ ਤੋਂ ਬਾਅਦ ਮੈਂ ਆਪਣੇ ਜਾਣਾ ਵਾ ਥੋੜ੍ਹਾ ਕੈਫੇ। ਥੋੜ੍ਹਾ ਚਲੋ ਲੇਟ ਹੋ ਗਿਆ, ਹਲੇ ਬੱਚਿਆਂ ਦਾ ਆਉਣ ਦਾ ਵੀ ਟਾਈਮ ਹੈ ਸਕੂਲੋਂ, ਤੇ ਉਹਨਾਂ ਨੂੰ ਵੀ ਵੇਖਦਾ ਮੈਂ ਲੈ ਹੀ ਆਊਂਗਾ, ਨਹੀਂ ਤੇ ਜੇ ਨਾ ਆਏ ਤੇ ਮੰਮੀ ਤੇ ਫਿਰ ਵਿਚਾਰੀ ਲੈ ਹੀ ਆਊਗੀ। ਡੈਡੀ ਛੱਡ ਕੇ ਤੇ ਘਰ ਹੁਣ ਮੈਂ ਆ ਗਿਆ ਵਾਂ, ਤੇ ਮੰਮੀ ਧਰਨ ਦੀ ਚਾਹ, ਤੇ ਚਾਹ ਪੀ ਕੇ ਉਹ ਤੋਂ ਬਾਅਦ ਨਿਕਲਦਾ ਥੋੜ੍ਹਾ ਦੁੱਧ ਦੁੱਧ ਲੈਣ ਜਾਣਾ ਬਾਜ਼ਾਰ, ਤੇ ਨਾਲ ਬੱਚੇ ਲੈ ਜਾਣਾ ਤੇ ਉਹਨਾਂ ਨੂੰ ਵੀ ਲੈ ਕੇ ਆਉਣਾ ਘਰ। ਬਾਛ ਇੰਨੀਆਂ ਖੇਡੀਆਂ ਕਰਨੀਆਂ ਨਾਨੀ ਨਾਲ ਹੈ, ਬੱਸੇ ਲਾ ਚੂਚੂ ਕੋਠੇ, ਚੂਚੂ ਦਾ ਧਿਆਨ ਰੱਖਣਾ, ਠੀਕ ਹੈ?
ਆ ਆ ਠੀਕ।
ਇੰਨਾ ਲਾਡ, ਬਸ ਬਸ, ਇੰਨੀ ਲਾਡੀ ਨਹੀਂ ਚੰਗੀ ਹੁੰਦੀ। ਚਲੋ ਕੱਪੜੇ ਕੁਪੜੇ ਬਦਲੋ ਤੇ ਚਾਹ ਪੀਓ। ਚਲੋ ਹੁਣ ਕੀ ਲੱਭਣ ਨੀ ਤੂੰ ਲੰਗਰ ਖਾਣਾ ਸੀ?
ਕਿਹੜੀ ਚੌਦਾਂ ਲੰਗਰ ਲੱਗਾ ਸੀ।
ਹੈਗਾ ਸੀ, ਮੈਂ ਜਾਣਾ, ਮੈਂ ਲੈ ਆਉਣੀ।
ਚਲੋ ਫੋਨ ਆਇਆ ਮੰਮੀ ਦਾ।
ਮੰਮੀ ਦਾ ਹੀ ਆ, ਤੁਹਾਨੂੰ ਲੱਗ।
ਹੁਣ ਮੈਂ ਚੱਲਾਂ ਥੋੜਾ ਕੈਫੇ, ਕੈਫੇ ਜਾ ਕੇ ਤੇ ਨਾਲ ਹੀ ਬੈਗ ਬੂਗ ਵਗੈਰਾ ਸਾਰਾ ਲੈ ਲਿਆ, ਤੇ ਉੱਥੋਂ ਹੀ ਮੈਂ ਆਪਣੀ ਕਲਾਸ 'ਚ ਚੱਲ ਜਾਣਾ, ਐਂਟਰ ਹੋ ਜਾਣਾ। ਤੇ ਸਭ ਤੋਂ ਪਹਿਲਾਂ ਤਾਂ ਇੱਕ ਲੈਪਟਾਪ ਦਾ ਫਿਰਨਾ ਸੀ, ਗਿਆਨੀ ਭਾ ਕਹਿੰਦਾ ਸੀ ਲੈਪਟਾਪ ਚਾਹੀਦਾ ਆਪਣਾ, ਤੇ ਗਿਆਨੀ ਭਾ ਨੂੰ ਲੈਪਟਾਪ ਵੀ ਦੇਣਾ ਵਾ। ਗੋਂਗਲੂ ਲੈਂਦਾ ਵਾ।
ਆ ਗੁੰਗਲੂ ਨਹੀਂ, ਸੰਤਰਾ ਏ।
ਆ ਤੇਰੇ ਏਡਾ ਹੀ ਆ, ਖਾ ਲਾ ਕੋਈ ਨਾ।
ਨਹੀਂ, ਮੇਰੇ ਜਿੱਦਾਂ ਨਹੀਂ ਹੈ।
ਲੈ ਪ੍ਰਸ਼ਾਦ ਆ।
ਸਵਾਦ ਕਿੱਥੋਂ ਲੈਂਦਾ?
ਲੰਗਰ ਲੱਗਾ ਦਾ ਸੀ।
ਕਿੱਥੇ?
ਚੌਂਕ ਚ ਖਾ ਲਾ, ਠੀਕ ਹੈ?
ਅੱਛਾ, ਕੋਈ ਨਹੀਂ।
ਲੈਣਾ ਐਪਲ?
ਆ ਮੇਰਾ ਫੇਵਰਟ ਹੈ, ਇਹ ਮੈਂ ਖਾਊਂ।
ਹੈਂ?
ਇਹ ਮੇਰਾ ਖਾਊਂ, ਮੇਰਾ ਫੇਵਰਟ ਆ।
ਫੇਵਰਟ ਹੈ? ਛਿੱਲੜ ਵੀ ਨਾਲ ਹੀ ਖਾ ਜਾਣਾ?
ਨਹੀਂ।
ਕਿਉਂ?
ਲਾ ਕੇ ਖਾਣਾ।
ਆਪਣੀ ਕੋਚਿੰਗ ਸੈਂਟਰ ਤੋਂ ਤੇ ਆ ਗਿਆ ਹੁਣ ਮੈਂ ਘਰ। ਸਭ ਤੋਂ ਪਹਿਲਾਂ ਕਰਦੇ ਆ ਮਿਲਕ ਮੁਲਕ ਬੋਇਲ ਤੇ ਐਗ ਖਾਂਦੇ ਆ, ਤੇ ਪ੍ਰਸ਼ਾਦ ਦਾ ਲੰਗਰ ਲੱਗਾ ਸੀ ਰਾਹ 'ਚ ਤੇ ਉਹ ਲਿਆਉਂਦਾ ਇਹਨਾਂ ਲਈ, ਤੇ ਵਿਚਾਰੀ ਕਰਦੀ ਵੀ ਨਖਰੇ, ਤੇ ਛੋਟੀ ਹਲੇ ਉੱਪਰ ਆ, ਉਹਦਾ ਵੇਖਦੇ ਕੀ ਮਾਹੌਲ ਆ। ਕੋਠੇ ਆ ਤੇ ਆ ਬਨਾਨਾ, ਤੇ ਆ ਸਾਡੇ ਕੁੱਕੜ ਵੀ ਖਾਂਦੇ ਆ।
ਅੱਧਾ ਹੀ ਆ।
ਉਤਾਵਲੇ ਹੋ ਗਏ ਪਹਿਲਾਂ ਹੀ, ਪਿੰਜਰੇ ਬੰਦ ਆ, ਉਤਾਵਲੇ ਹੋ ਗਏ। ਤੇ ਗੁੱਗੂ ਦੀ ਬਾਰਾ ਇਹ ਖਾਣ ਇਹ ਕੇਲਾ ਵੀ ਖਾਂਦੀ ਆ।
ਆਏ ਹਾਏ, ਓਏ ਹਾਏ ਹਾਏ,
ਓਏ ਲੈ ਗਈ ਚੁੱਕ ਹੈਗਾ ਕੇਲਾ ਕਿ ਉਹ ਫੜ ਕੋ ਥੋੜਾ ਜਿਹਾ ਕੇਲਾ ਸਾਰਾ ਪਤਾ ਇਹਦੇ ਤੇ ਇਕੱਠੇ ਦੇ, ਆਪੇ ਖਾ ਲੈਣਾ ਉਹਨੇ।
ਗੋਲੀ ਦੇਤੀ ਇਹਨੂੰ ਮੈਂ।
ਦੇਤੀ, ਚੱਲ ਕੋਈ ਨੀ, ਠੀਕ ਹੋ ਜਾਏਗੀ।
ਹਾਂ, ਚੋਲਾ ਵਿੱਚ ਅੱਧੀ ਦੇਣੀ ਸੀ ਨਾ, ਅੱਧੀ ਦੇਤੀ।
ਹਾਂ, ਇਹਨੂੰ ਇਹਨੂੰ ਖਿੱਚ, ਉਹਨੂੰ ਫੜ ਫੜ ਲੈ ਗਿਆ ਉਹ ਆਪਣਾ, ਉਹਨੇ ਖਾ ਲਿਆ ਵਾ। ਮੈਂ ਆਇਆ ਆਪਣੇ ਤੇ ਥੱਲੇ, ਹੁਣ ਰੋਟੀ ਖਾਣ ਲੱਗਾ ਆਪਣੀ ਦਾਲ ਤੇ ਮਟਰ ਪਨੀਰ ਤੇ ਪ੍ਰਸ਼ਾਦੇ ਤਿੰਨ ਲੈ ਲਿਆ ਤੇ ਪਾਣੀ ਪੂਣੀ ਵੀ ਲੈ ਲਿਆ। ਹੁਣ ਘਰ ਦੇ ਲਈ ਚਾਹ ਧਰਤੀ ਹੈ ਤੇ ਉਹ ਗੁੱਗਾ ਧਿਆਨ ਰੱਖਣ ਦੀ ਉਹਦਾ, ਤੇ ਉਹ ਉਹਨੇ ਤੱਕ ਬਣ ਜਾਣੀ ਤੇ ਮੈਂ ਆਪਣਾ ਇੱਧਰ ਰੋਟੀ ਪਾਣੀ ਛਕਣ ਲੱਗਾ ਤੇ ਰੋਟੀ ਪਾਣੀ ਛਕ ਕੇ ਤੇ ਘੜੀ ਕੋਠੇ ਟਾਈਮ ਸਪੈਂਡ ਕਰਦੇ ਆ। ਤੇ ਮੈਂ ਇਸ ਟਾਈਮ ਆਨਲਾਈਨ ਆ, ਪਰ ਭੈਣ ਨੇ ਕਰਤਾ ਸੀ ਕੇਕ ਆਰਡਰ ਤੇ ਹੁਣ ਉਹ ਚੱਲਾਂ ਮੈਂ ਲੈਣ, ਤੇ ਲੋਕੇਸ਼ਨ ਰੋਂਗ ਹੀ ਪੈਂਦੀ ਹਰ ਵਾਰੀ। ਹੁਣ ਉਹਨੂੰ ਕਹਿ ਤਾ ਮੈਂ ਇੱਥੇ ਆਇਆ ਤੇ ਮੈਂ ਆਪ ਹੀ ਚੱਲ ਜਾਣਾ ਉੱਥੇ ਆਰਡਰ ਲੈਣ, ਕਿਉਂਕਿ ਲਗਭਗ ਮੈਂ ਕਿਹਾ ਕਿਉਂ ਇੰਨੀ ਦੂਰ ਅੰਦਰ ਖੱਜਲ ਖਰਾਬੇ ਗਲੀਏ ਜਾਣਾ, ਮੈਂ ਹੀ ਚੱਲ ਜਾਂਦਾ। ਤੇ ਉਹਨੂੰ ਉੱਥੇ ਆਉਂਦੇ ਤੇ ਮੈਂ ਨਿਕਲਣ ਲੱਗਾ ਘਰੋਂ ਕੇਕ ਲੈਣ ਲਈ। ਆਂਦਾ ਵਾ ਪਰ ਥੋੜਾ ਜਿਹਾ ਘੱਟ ਹੋ ਗਿਆ ਰਾਈਡਰ ਭਾਜੀ ਕੋ ਨਾ ਵਿਚਾਰਿਆਂ ਕੋ ਨਾ ਥੋੜਾ ਕੇਕ ਥੋੜਾ ਮਿਸ ਹੋ ਗਿਆ, ਮਤਲਬ ਖਿੱਲਰ ਗਿਆ, ਕਿਉਂਕਿ ਕੇਕ ਹੈਗਾ ਸੀ ਪੂਰਾ ਫਰੈਸ਼ ਤੇ ਉਹ ਥੋੜਾ ਟੇਢਾ ਮੇਢਾ ਹੋ ਗਿਆ ਵਾ। ਤੇ ਚਲੋ ਕੋਈ ਨਾ, ਨਹੀਂ ਵੀ ਹੁਣ ਕੇਕ ਕਰਦੇ ਆ ਓਪਨਿੰਗ। ਜਾਣਾ ਤੇ ਮੇਰਾ ਹੋ ਗਿਆ ਕੈਂਸਲ, ਤੇ ਆਪਣੀ ਥੋੜੀ ਕਟਿੰਗ ਕੁਟਿੰਗ ਕਰਾ ਕੇ ਆਇਆ ਸੀ ਦਾੜੀ ਤੇ ਵਾਲ ਦੇ ਮੈਨੂੰ ਚੁੱਭਣ, ਤੇ ਹੁਣ ਮੈਂ ਕਰ ਲਈਏ ਛੁੱਟੀ। ਤੇ ਆਪਣਾ ਪ੍ਰੋ ਆਪਣਾ ਪ੍ਰੋਗਰਾਮ ਬਣਿਆ ਸੀ ਹਰਜੀਤ ਭਾਈ ਕੋਲ ਦਾ, ਤੇ ਮੈਂ ਹੁਣ ਹਰਜੀਤ ਭਾਈ ਕੋਲ ਜਦੋਂ ਆਇਆ ਤੇ ਭਾਜੀ ਆਪਣੇ ਮੋਡੀਫਿਕੇਸ਼ਨ ਤੇ ਲੱਗੇ ਆ ਇਸ ਟਾਈਮ, ਐਲ ਈ ਡੀ ਲਾਉਂਦੇ ਆ। ਭਾਜੀ ਜਗਾ ਕੇ ਦਿਖਾਓ ਇੱਕ ਵਾਰੀ। ਇਹ ਆਪਣਾ ਮੁੰਡਾ ਸ਼ਰਮਾਉਂਦਾ ਬੜਾ ਵਾ, ਇੱਧਰ ਆ ਜਾ ਸਾਹਮਣੇ ਤੈਨੂੰ ਫੜ ਲੈ। Hi guys. ਭਾਜੀ ਫਿਟਿੰਗ ਕਰਨ ਦੇ ਆ ਤੇ ਹੁਣ ਬਸ ਤਾਰਾਂ ਤੂਰਾਂ ਇਹਦੇ ਕਨੈਕਸ਼ਨ ਜੋੜਨ ਦੇ ਭਾਜੀ ਹੁਣੇ। ਬੜੀ ਸੋਹਣੀ ਲੱਗਦੀ ਵੈ ਪਿੰਕ। ਮੇਰਾ ਵੀ ਕਲੇਮ ਭਾਜੀ ਨੇ ਲਾਈਟ ਬਣਾਈ ਆ, ਕਿੰਨੀ ਸੋਹਣੀ ਲੱਗਦੀ ਨਾ ਵੈ ਭਾਜੀ। ਪਰ ਪਾਰਕਿੰਗ ਬਲਬ ਨਹੀਂ ਚੱਲਦਾ ਪਿਆ, ਉਹ ਲਾ ਦੋ ਫਿਰ ਵੀ ਚਲਾਇਆ ਚਿੱਟਾ, ਉਹ ਉਰਾ ਜਿਹਾ ਲੱਗਦਾ ਜੇ। ਇਹ ਲੈਂਸ ਭਾਜੀ ਦਾ ਅੱਖ ਆ ਨੀਰੀ ਡਬਲ ਲਾਈਟ ਪੀਲੀ ਚਿੱਟੀ, ਇਹਦੀ ਵੀ ਲਾਈਟ ਵਾਹਵਾ ਹੁੰਦੀ ਆ ਨਾ। ਲੈਂਸ ਵਾਲੀ ਲਾਈਟ ਹੈਗੀ, ਇਹਦੀ ਲਾਈਟ ਜਾਣਨਾ ਚਾਹੁੰਦੇ ਕਿੱਥੋਂ ਤੱਕ ਜੇ? ਆਹ ਲਾਈਟ ਆ ਤੇ ਲਗਭਗ ਉਹ ਕੋਠੇ ਤੱਕ ਜਾਂਦੀ ਵੀ ਇਸ ਟਾਈਮ, ਇੰਨੀ ਲਾਈਟ ਆ ਇਹਦੀ, ਮਾੜੀ ਮੋਟੀ ਲਾਈਟ ਨਹੀਂ ਹੈਗੀ ਇਹਦੀ।
ਦੂਜੀ ਜਗ੍ਹਾ ਦੂਜੀ ਬਰਾੜ।
ਦੋਵੇਂ ਜਗ੍ਹਾ ਪੀਲੀ ਆਹ ਲਾਈਟ ਆ ਤੇ ਕਰੋ ਵੀਰ ਜੀ ਦੀ ਕੋਠੇ ਤੇ ਕਰੋ। ਬੱਲੇ, ਇੰਨੀ ਹਾਈ ਕੁਆਲਿਟੀ ਲਾਈਟ ਹੈ। ਦੂਜੀ ਚਿੱਟੀ ਮਾਰੀ, ਆਹ ਚੀਜ਼ ਹੁੰਦੀ ਆ। ਆਹ ਸੋਫੇ ਦਾ ਭਾਜੀ ਵਾਕਈ ਲਾਈਟ ਬਹੁਤ ਜ਼ਿਆਦਾ ਪਾਵਰਫੁਲ ਤੁਹਾਡੀ। ਆਹ ਵੇਖੋ Video 'ਚ ਚੈੱਕ ਕਰੋ ਕਿੰਨੀ ਦੂਰ ਤੱਕ ਜਾਂਦੀ ਵੀ ਆ। ਪਾਰਕਿੰਗ ਬਲਬ ਸਲਾਹ ਤੇ ਕਿ ਚਿੱਟਾ ਨਹੀਂ ਜਚਣਾ, ਭਾਜੀ ਨੇ ਬਲਬ ਲਾਇਆ ਪੂਰਾ ਗਾਡਰ, ਸ਼ੇਪ ਵੀ ਇੰਨੀ ਸੋਹਣੀ ਤੇ ਕਲਰ ਵੀ ਕਿੰਨੇ ਤਿੰਨ ਚਾਰ ਕਲਰ ਹੈਗੇ ਵਿੱਚ ਹਨਾ।
ਹਾਂਜੀ ਹਾਂਜੀ।
ਸਲੋ ਮੋਸ਼ਨ 'ਚ ਵੀ ਹੈਗਾ ਵਾ ਤੇ ਫਾਸਟ 'ਚ ਵੀ ਹੈਗਾ ਵਾ। ਲਾਈਨ ਵਿੱਚ ਕਿੰਨੇ ਸੋਹਣੇ ਲੱਗਣਾ ਵੇਖੀ।
ਵਾਓ, ਹੱਲੇ ਕੀ ਚਲ ਪੀ ਆ ਪਿੰਕ ਜ਼ਿਆਦੀ ਵੀ ਆ, ਉਹਦੇ ਕਰਕੇ, ਨਹੀਂ ਤੇ ਚੀਜ਼ ਬੜੀ ਘੱਟ ਹੈਗੀ ਵੀ ਹਨਾ। ਚਲੋ ਫੁੱਲੀਆ ਫਲੀਆ ਖਾ ਕੇ ਆ ਗਏ, ਹੁਣ ਆਏ ਆਪਾਂ ਪਾਹੁਲ ਭਾਜੀ ਕੋਲ। ਪਾਹੁਲ ਭਾਜੀ ਇੱਧਰ ਕੰਮ ਲੱਗੇ ਹੋਏ ਆ, ਰੇਂਜਰ ਸਾਈਕਲ ਬਣਾਉਂਦੇ ਆ, ਓਕੇ ਰਿਪੋਰਟ। ਸੋ ਵਿਹਲੇ ਹੋਏ ਨਾ, ਫਿਰ ਇਹਨਾਂ ਨਾਲ ਗੱਲਬਾਤ ਕਰਦੇ ਆ ਕੋਈ ਸਪੈਸ਼ਲ ਮਸਲੇ ਬਾਰੇ ਜਿਹੜੀ ਕਰਨੀ ਆ। ਹੁਣ ਹੁਣ ਵਧਾ ਕੇ ਤੁਹਾਨੂੰ ਹੋ ਗਏ ਵਿਹਲੇ ਤੇ ਦੁੱਧ ਲੈਣਾ ਇਹਦੇ ਨਾਲ ਖਾਣ ਲੱਗੇ ਰਸ ਮਲਾਈ।
ਗਏ ਆ ਭਰਾ।
ਤੇ ਇਸ ਤੋਂ ਬਾਅਦ ਜਾਂਦੇ ਮਾਮਾ ਜੀ ਕੋਲ ਚਾਂਪ ਚੂੰਪ ਖਾਣ। ਨਾਲ ਗੱਲ ਕਰਕੇ ਤੇ ਹੁਣ ਮੈਂ ਆ ਗਿਆ ਵਾਂ ਘਰ, ਤੇ ਘਰੇ ਲਗਭਗ ਆਪਣਾ ਜਿਹੜਾ ਅੱਜ ਪੁਰਾਣਾ ਛੱਲਾ ਹੀ ਕਾਫੀ ਲੱਭ ਗਿਆ, ਵੈਂਜਰ ਵਾਲਾ ਲੱਭ ਗਿਆ ਵਾ। ਤੇ ਹੁਣ ਮੈਂ ਆਪਣੇ ਕਮਰੇ 'ਚ। ਹੈਂ, ਕਿਹੜੀ? ਉਹ ਮੇਰੇ ਕੋਲ ਜਮੈਟਰੀ ਨਵੀਂ ਲਿੱਤੀ ਆ, ਜਿੱਪ ਗਵਾ ਲਈ ਆ, ਜਿੱਪ ਮੇਰੇ ਕੋਲ ਆ। ਆ ਤੁਸੀਂ ਦੋਨੇ ਅੱਜ ਪਿੰਕ ਪਿੰਕ ਪਾਇਆ, ਕਿੰਨੇ ਸੋਹਣੇ ਲੱਗਣ ਦੇ ਹੈ।
ਆਹੋ।
ਠੰਡ ਜ਼ਿਆਦਾ ਆ ਗਈ ਆ।
ਹਾਂ।
ਇਹ ਹੈਗੀ ਨਹੀਂ ਠੀਕ, ਤੇ ਉਹਨਾਂ ਲਈ ਨਾਰੀਅਲ ਪਾਣੀ ਲੈਂਦਾ ਤੇ ਉਹ ਚ ਪਾਣੀ ਥੋੜਾ ਘੱਟ ਨਿਕਲਿਆ, ਪਰ ਹੈਗੀ ਗਿਰੀ ਫਿਰ ਜ਼ਿਆਦਾ ਸੀ ਤੇ ਉਹ ਚੋਂ ਗਿਰੀ ਗੁਰੀ ਕੱਢੀ ਲਵਾਵਾ, ਜ਼ੋਰ ਜ਼ਾਰ ਲੱਗਾ, ਥੱਲੇ ਖਲਾਰਾ ਖਲੂਰਾ ਪਿਆ ਵਾ ਤੇ ਜ਼ੋਰ ਜ਼ਾਰ ਲਾ ਕੇ ਤੇ ਗਿਰੀ ਕੱਢਤੀ ਆ, ਧੋ ਬਣਾ ਕੇ ਖਾ ਲਈ ਆ, ਬਣਾ ਕੇ ਗਿਆ ਧੋ ਕੇ ਖਾ ਲਈ ਆ ਤੇ ਘਰਦਿਆਂ ਨੂੰ ਵੀ ਖਵਾਤੀ, ਡੈਡੀ ਕੋਠੇ ਤੇ। ਹੁਣ ਆਪਾਂ ਤੇ ਹੋ ਆਏ ਥੋੜਾ ਬਾਜ਼ਾਰੋਂ ਖਾ ਪੀ ਆਏ ਤੇ ਹੁਣ ਲੋਟ ਰੋਟੀ ਰਾਟੀ ਤੇ ਖਾਣੀ ਨਹੀਂ ਵਗੈਰਾ। ਤੇ ਹੁਣ ਇੱਥੇ ਮੈਂ ਆਪਣਾ ਪੈਣ ਲੱਗਾ ਬਿਸਤਰੇ 'ਚ ਤੇ ਇਸੇ ਨਾਲ ਕਰਦੇ ਵਲੋਗ the and. ਮਿਲਦੇ ਨੈਕਸਟ ਵਲੋਗ 'ਚ, ਟਾਟਾ।